ਗੁੱਤਾਂ ਦੀਆਂ ਪੋਨੀਆਂ ਬਣ ਗਈਆਂ, ਵਾਲਾਂ ਨੂੰ ਜੈਲ ਲਾ ਕੇ ਆ ਖੋਤਾ ਕਟਿੰਗ ਬਣ ਗਈ। ਮੈਂ ਲਾ ਕੇ ਨਹੀਂ ਕਹਿੰਦਾ, ਗੱਲਾਂ ਸੱਚੀਆਂ। ਆਖੇ ਜੀ, ਇਹ ਧਰਮਿੰਦਰ ਦੇ ਪਹਿਲੇ ਸਹੁਰੇ ਕਿੱਥੇ ਆ? ਇੱਕ ਮੈਨੂੰ ਕਹਿੰਦਾ ਬਨਭੌਰੇ ਆ। ਤੇ ਮੈਂ ਕਿਹਾ, ਮਾਤਾ ਭਾਗ ਕੌਰ ਕਿੱਥੇ ਜੰਮੀ ਪਲੀ ਆ? ਉਹ ਨਹੀਂ ਸਾਨੂੰ ਪਤਾ। ਆ ਕਾਲਜਾਂ ਦੇ ਮੁੰਡੇ ਕੁੜੀਆਂ ਗੱਲਾਂ ਕਰਦੇ ਆ, ਆਖੇ ਰਾਂਝੇ ਨੇ ਕੰਨ ਪੜਵਾ ਲਏ ਹੀਰ ਦੇ ਲਈ, ਤੂੰ ਕੀ ਕੀਤਾ ਮੇਰੇ ਲਈ? ਮਾਂ ਦੀ ਇਹ ਧੀਏ, ਤੈਨੂੰ ਇਹ ਤਾਂ ਪਤਾ ਰਾਂਝੇ ਨੇ ਕੰਨ ਪੜਵਾ ਲਏ, ਪਰ ਤੈਨੂੰ ਇਹ ਨਹੀਂ ਪਤਾ ਸਾਡੇ ਗੁਰੂ ਨੇ ਸਾਡੇ ਲਈ ਆਰੇ ਥੱਲੇ ਖੜ ਕੇ ਸਰੀਰ ਪੜਵਾ ਲਿਆ ਸੀਗਾ। ਆਖੇ ਸੱਸੀ ਥਲਾਂ 'ਚ ਸੜ ਕੇ ਮਰ ਗਈ, ਇਹ ਤਾਂ ਪਤਾ ਹੈ। ਤੇ ਯਾਰ, ਸਾਡੇ ਗੁਰੂ ਦੇ ਸਿਰ 'ਚ ਤੱਤੀ ਰੇਤਾ ਪਾਈ ਗਈ, ਸਾਨੂੰ ਇਹ ਨਹੀਂ ਪਤਾ। ਮਹੀਵਾਲ ਸੋਹਣੀ ਨੂੰ ਪੱਟ ਦਾ ਮਾਸ ਚੀਰ ਕੇ ਖਵਾਉਂਦਾ ਰਿਹਾ, ਸਾਨੂੰ ਇਹ ਤਾਂ ਪਤਾ ਹੈ। ਤੇ ਸਾਨੂੰ ਇਹ ਨਹੀਂ ਪਤਾ ਵੀ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਉਹਦੇ 4 ਸਾਲ ਦੇ ਬੱਚੇ ਦਾ ਕੱਢ ਕੇ ਕਾਲਜਾ ਪਾਇਆ ਗਿਆ, ਅਸੀਂ ਇਹ ਭੁੱਲ ਗਏ ਹਾਂ।